ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਨਵਾਂ ਕੋਟਾ ਜਾਰੀ ਹੋਇਆ, ਨਵੀਂ ਲਿਸਟ ਜਾਰੀ ਹੋਈ ਆ, ਉਹਦੇ ਪੇਪਰ ਨਿਕਲਣੇ ਜਿਹੜੇ ਆ ਸ਼ੁਰੂ ਹੋ ਚੁੱਕੇ ਆ, ਉਹਦੇ ਬਾਰੇ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ। ਦੂਜੇ ਨੰਬਰ 'ਤੇ ਆਪਾਂ ਗੱਲ ਕਰਾਂਗੇ ਅਪੁਆਇੰਟਮੈਂਟਾਂ ਬਾਰੇ ਕਿ ਰੈਫਰੈਂਸ ਜਿਹੜਾ ਨੰਬਰ ਵਾ ਉਹਦਾ ਕੀ ਹਿਸਾਬ ਕਿਤਾਬ ਵਾ, ਉਹਦੇ ਹਿਸਾਬ ਨਾਲ ਜਿਹੜੀ ਅਪੁਆਇੰਟਮੈਂਟਾਂ ਮਿਲਦੀਆਂ ਵਾ ਕਿ ਅਪੁਆਇੰਟਮੈਂਟਾਂ ਉਹ ਆਪਣੀ ਮਰਜ਼ੀ ਦੇ ਨਾਲ ਦਿੰਦੇ ਆ। ਇਸ ਟੌਪਿਕ ਬਾਰੇ ਵੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ 'ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ 'ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਮੈਸੇਜ ਕਰਕੇ ਪੁੱਛੋ ਤੇ ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਮਿੱਤਰੋ, ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਦੂਜਿਆਂ ਬਾਰੇ, ਅਪੁਆਇੰਟਮੈਂਟਾਂ ਬਾਰੇ, ਕਿਉਂਕਿ ਅਪੁਆਇੰਟਮੈਂਟਾਂ ਦਾ ਮੈਨੂੰ ਬੜੇ ਵੀਰਾਂ ਭਰਾਵਾਂ ਦਾ ਮੈਸੇਜ ਆ ਰਿਹਾ ਕਿ ਅਪੁਆਇੰਟਮੈਂਟਾਂ ਸਾਨੂੰ ਨਹੀਂ ਮਿਲ ਰਹੀਆਂ, ਇੰਨਾ ਰੈਫਰੈਂਸ ਨੰਬਰ ਚੱਲਦਾ ਚੰਡੀਗੜ੍ਹ ਵਿੱਚ, ਇੰਨਾ ਚੱਲਦਾ ਜਲੰਧਰ ਵਿੱਚ, ਇੰਨਾ ਚੱਲਣ ਦਿਆ ਦਿੱਲੀ ਵਿੱਚ, ਸਾਡਾ ਪਰ ਰੈਫਰੈਂਸ ਨੰਬਰ ਲੰਘ ਚੁੱਕਾ ਵਾ, ਸਾਡੇ ਜਿਹੜਾ ਰੈਫਰੈਂਸ ਨੰਬਰ ਆਹ ਵਾ 2000 ਵਾ, ਸਾਡਾ ਰੈਫਰੈਂਸ ਨੰਬਰ 20,000 ਵਾ, 22,000 ਵਾ, ਸਾਡਾ 20,000 ਵਾ ਅਤੇ 22,000 ਚੱਲਣ ਦਿਆ, ਸਾਨੂੰ ਅਪੁਆਇੰਟਮੈਂਟ ਨਹੀਂ ਮਿਲ ਰਹੀ। ਇਹ ਬੜੇ ਮੈਨੂੰ ਮੈਸੇਜ ਆ ਰਿਹਾ ਵੀਰਾਂ ਭਰਾਵਾਂ ਦੇ। ਅਤੇ ਵੀਰੇ ਸਿੱਧੀ ਗੱਲ ਤੁਹਾਨੂੰ ਮੈਂ ਦੱਸੂੰਗਾ ਇਸ ਵੀਡੀਓ ਵਿੱਚ ਕਿ ਜਿਹੜੇ ਰੈਫਰੈਂਸ ਨੰਬਰ ਦੇ ਹਿਸਾਬ ਨਾਲ ਜਿਹੜੇ ਵਾ ਅਪੁਆਇੰਟਮੈਂਟਾਂ ਨਹੀਂ ਮਿਲਦੀਆਂ ਜੇ, ਕਿਉਂਕਿ ਇਕੱਲੀ ਜਿਹੜੀ ਐਮਬੈਸੀ ਹੈ ਸਿਰਫ ਆਪਣੇ ਇੰਡੀਆ 'ਚ ਨਹੀਂ ਹੈ ਕਿ ਆਪਣੇ ਇੰਡੀਆ ਨੂੰ ਇਕੱਲੀਆਂ ਅਪੁਆਇੰਟਮੈਂਟਾਂ ਨਹੀਂ ਦਿੰਦੇ, ਜਿਹੜੇ ਜਿੱਥੇ ਜਿੱਥੇ ਪੇਪਰ ਓਪਨ ਹੁੰਦੇ ਉਹ ਸਾਰੇ ਪਾਸੇ ਹੀ ਅਪੁਆਇੰਟਮੈਂਟਾਂ ਮਿਲਦੀਆਂ ਵਾ। ਜਿਸ ਕਰਕੇ ਜਿਵੇਂ ਇੰਡੀਆ, ਬੰਗਲਾਦੇਸ਼, ਪਾਕਿਸਤਾਨ, ਹੋਰ ਵੀ ਜਿਹੜੀਆਂ ਕੰਟਰੀਆਂ ਵਿੱਚ ਜਿਹੜੀਆਂ ਅਪੁਆਇੰਟਮੈਂਟਾਂ ਵਾ ਉਹ ਅਪਲਾਈ ਹੁੰਦੀਆਂ ਅਤੇ ਰੈਫਰੈਂਸ ਨੰਬਰ ਸਾਰਿਆਂ ਦੇ ਇਹੋ ਹੀ ਹੁੰਦੇ ਵਾ। ਇਸ ਕਰਕੇ ਇਹ ਨਹੀਂ ਕਿ ਜੇਕਰ ਆਪਣੇ ਜਲੰਧਰ ਵਿੱਚ, ਆਪਣੇ ਚੰਡੀਗੜ੍ਹ ਵਿੱਚ ਜਾਂ ਜਲੰਧਰ ਵਿੱਚ ਜਿਹੜਾ ਵਾ 20,000 ਚੱਲਣ ਦਿਆ ਵਾ ਆਪਣਾ ਰੈਫਰੈਂਸ ਨੰਬਰ, ਜੇਕਰ ਤੁਹਾਡਾ 19,000 ਵਾ, ਤੁਹਾਨੂੰ ਅਪੁਆਇੰਟਮੈਂਟ ਹਾਲੇ ਨਹੀਂ ਮਿਲੀ ਤਾਂ ਮਤਲਬ ਤੁਹਾਡਾ ਅਪੁਆਇੰਟਮੈਂਟ ਨਹੀਂ ਮਿਲਣੀ, ਇੱਦਾਂ ਦਾ ਕੁਝ ਨਹੀਂ ਜੇ, ਠੀਕ ਹੈ। ਇਹ ਸਿਰਫ ਤੇ ਗੱਲਾਂ ਹੀ ਗੱਲਾਂ ਵਾ, ਕਿਉਂਕਿ ਜਿਹੜੀਆਂ ਅਪੁਆਇੰਟਮੈਂਟਾਂ ਵਾ ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਦਿੰਦੇ ਆ ਅਪੁਆਇੰਟਮੈਂਟਾਂ, ਨਾ ਕਿ ਰੈਫਰੈਂਸ ਨੰਬਰ ਦੇ ਹਿਸਾਬ ਨਾਲ ਅਪੁਆਇੰਟਮੈਂਟ ਦਿੰਦੇ ਆ। ਇਸ ਕਰਕੇ ਰੈਫਰੈਂਸ ਨੰਬਰਾਂ 'ਤੇ ਯਕੀਨ ਨਾ ਕਰੋ ਕਿ ਇੰਨਾ ਰੈਫਰੈਂਸ ਨੰਬਰ ਚੱਲ ਗਿਆ ਵਾ, ਇੰਨਾ ਚੱਲ ਗਿਆ ਵਾ, ਉਹ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਜੇਕਰ ਤੁਹਾਡੇ ਕੋਈ ਡਾਕੂਮੈਂਟਾਂ ਵਿੱਚ ਪ੍ਰੋਬਲਮ ਹੈਗੀ ਆ, ਫਿਰ ਤੁਹਾਨੂੰ ਉਹਨਾਂ ਨੇ ਮੇਲ ਕਰਕੇ ਤੁਹਾਨੂੰ ਸੈਂਡ ਕਰ ਦੇਣੀ ਆ, ਅਤੇ ਜਾਂ ਤੁਸੀਂ ਰੀ ਅਪਲੋਡ ਕਰ ਦਿਓ ਆਪਣੀ ਅਪੁਆਇੰਟਮੈਂਟ, ਫਿਰ ਤੋਂ ਤੁਹਾਨੂੰ ਅਪੁਆਇੰਟਮੈਂਟ ਨੋਰਮਲੀ ਗੱਲ ਮਿਲ ਹੀ ਜਾਣੀ ਆ, ਪਰ ਜੇਕਰ ਤੁਹਾਡੇ ਸਾਰੇ ਡਾਕੂਮੈਂਟ ਜਿਹੜੇ ਆ ਉਹ ਸਹੀ ਹੋਣਗੇ, ਠੀਕ ਹੈ। ਹੁਣ ਮਿੱਤਰੋ ਆਪਾਂ ਗੱਲ ਕਰਦੇ ਹਾਂ ਆਪਣੇ ਪੇਪਰਾਂ ਬਾਰੇ ਕਿ ਪੇਪਰ ਕੀ ਹਿਸਾਬ ਕਿਤਾਬ ਆ, ਕਿੱਥੇ ਕਿੱਥੇ ਪੇਪਰ ਜਿਹੜੇ ਆ ਨਿਕਲੇ ਆ, ਇਹਦੇ ਬਾਰੇ ਆਪਾਂ ਗੱਲ ਕਰਾਂਗੇ। ਦੋ ਤਿੰਨ ਮੈਨੂੰ ਕਮੈਂਟ ਆਏ ਸੀ ਵੀਰਾਂ ਭਰਾਵਾਂ ਦੇ, ਉਹਨਾਂ ਕਮੈਂਟਾਂ ਦੇ ਆਪਾਂ ਮਤਲਬ ਕਿ ਵੀਰਾਂ ਨੇ ਸਾਨੂੰ ਦੱਸਿਆ ਕਿ ਪੇਪਰ ਨਿਕਲੇ ਆ। ਸਭ ਤੋਂ ਪਹਿਲਾਂ ਤਾਂ ਵੀਰ ਦੇ ਪੇਪਰ ਨਿਕਲੇ ਜੇ ਰਿਜੋ ਕਲਾਬਰੇ 'ਚ ਵੀਰੇ ਪੇਪਰ ਨਿਕਲੇ ਜੇ, ਇੱਕ ਬੰਦੇ ਦੇ 9 ਮੰਥ ਵਾਲੇ ਪੇਪਰ ਨਿਕਲੇ ਜੇ, ਠੀਕ ਆ। ਮੈਨੂੰ ਹੁਣ ਟਾਈਮ ਨਹੀਂ ਵੀਰ ਨੇ ਦੱਸਿਆ, ਸਿਰਫ ਮੈਨੂੰ ਇਹਨਾਂ ਕਿਹਾ ਰਿਜੋ ਕਲਾਬਰੇ 'ਚ ਪੇਪਰ ਨਿਕਲੇ ਆ ਉਹਦੇ 9 ਮੰਥ ਵਾਲੇ ਪੇਪਰ ਜੇ, ਕਿਉਂਕਿ ਤੁਹਾਨੂੰ ਵੀ ਪਤਾ ਜਿਹੜਾ ਕੋਟਾ ਵਧਿਆ ਉਹ ਸਿਰਫ ਤੇ ਸਿਰਫ 9 ਮੰਥ ਵਾਲਿਆਂ ਦਾ ਵਧਿਆ ਵਾ, ਨਾ ਕਿ ਸਾਲ ਵਾਲਿਆਂ ਦਾ ਵਧਿਆ ਜਾਂ ਜਿਨ੍ਹਾਂ ਨੇ ਡੋਮੈਸਟਿਕ ਪੇਪਰ ਭਰੇ ਸੀ ਉਹਨਾਂ ਦਾ ਕੋਟਾ ਨਹੀਂ ਵਧਿਆ, ਸਿਰਫ ਤੇ ਸਿਰਫ 9 ਮੰਥ ਵਾਲਿਆਂ ਦਾ ਕੋਟਾ ਜਿਹੜਾ ਵਾ ਵਧਿਆ ਵਾ, ਠੀਕ ਹੈ। ਉਸ ਤੋਂ ਬਾਅਦ ਪੇਪਰ ਕਿੱਥੇ ਨਿਕਲੇ ਆ? ਉਸ ਤੋਂ ਬਾਅਦ ਪੇਪਰ ਨਿਕਲੇ ਵੀਰੇ ਕਸੇਰਤਾ 'ਚ ਪੇਪਰ ਨਿਕਲੇ ਜੇ, ਦੋ ਬੰਦਿਆਂ ਦੇ ਪੇਪਰ ਨਿਕਲੇ ਕਸੇਰਤਾ ਵਿੱਚ। ਹੁਣ ਮੈਨੂੰ ਟਾਈਮ ਨਹੀਂ ਵੀਰ ਨੇ ਦੱਸਿਆ, ਇੱਕ ਨੇ ਦੱਸਿਆ ਇੱਕ ਨੇ ਦੱਸਿਆ। ਜਿਹਨੇ ਇੱਕ ਟਾਈਮ ਦੱਸਿਆ ਉਹਨੇ ਕਿਹਾ ਸੀ 9:01 ਮਿੰਟ ਤੇ 24 ਸਕਿੰਟ ਦੇ ਵੀਰ ਦੇ ਪੇਪਰ ਭਰੇ ਗਿਆ ਸੀ, ਠੀਕ ਹੈ, ਕਸੇਰਤਾ ਦੇ ਵਿੱਚ। ਦੂਜੇ ਵੀਰ ਨੇ ਟਾਈਮ ਨਹੀਂ ਦੱਸਿਆ, ਪਰ ਪੇਪਰ ਦੋਵਾਂ ਜਣਿਆਂ ਦੇ ਕਸੇਰਤਾ 'ਚੋਂ ਨਿਕਲੇ ਜੇ 9 ਮੰਥ ਵਾਲੇ, ਠੀਕ ਹੈ। ਉਸ ਤੋਂ ਬਾਅਦ ਬਰੇਸ਼ੀਆ ਦੇ ਪੇਪਰ ਨਿਕਲੇ ਜੇ, ਇੱਕ ਬੰਦੇ ਦੇ ਪੇਪਰ ਨਿਕਲੇ ਜੇ ਬਰੇਸ਼ੀਆ ਤੋਂ। ਟਾਈਮ ਇਹਦਾ ਹੈਗਾ ਜੇ 9 ਵੱਜ ਕੇ 1 ਮਿੰਟ, ਕਿੰਨਾ ਲਿਖਿਆ ਵੀਰ ਨੇ, 1 ਮਿੰਟ ਤੇ 28 ਸਕਿੰਟ, 28 ਸਕਿੰਟ ਵੀਰੇ ਪੇਪਰ ਜੇ, 9 ਮੰਥ ਵਾਲੇ ਪੇਪਰ ਜੇ। ਜਿੰਨੇ ਇਹ ਪੇਪਰ ਉਹ ਜੇ ਜਿੰਨੇ ਵੀਰ ਨੇ 2024 'ਚ ਪੇਪਰ ਭਰੇ ਸੀ, ਜਦੋਂ 2024 'ਚ ਫਲੂਸੀ ਓਪਨ ਹੋਈ ਆ ਉਹਦੀ ਗੱਲ ਕਰ ਰਿਹਾ ਮੈਂ, ਪਿਛਲੇ ਸਾਲ ਦੀ ਨਹੀਂ ਗੱਲ ਕਰ ਰਿਹਾ ਜੇ, ਇਸ ਸਾਲ ਦੀ ਮੈਂ ਗੱਲ ਕਰ ਰਿਹਾ ਜੇ, ਠੀਕ ਹੈ। ਪਰ 9 ਮੰਥ ਵਾਲੇ ਪੇਪਰ ਜਿਨ੍ਹਾਂ ਦਾ ਕੋਟਾ ਬਾਅਦ ਵਿੱਚ ਵਧਿਆ ਸੀ। ਹੁਣ ਆਪਾਂ ਗੱਲ ਕਰਦੇ ਹਾਂ, ਉਂਝ ਵੀ ਨਾਰਮਲੀ ਮੈਨੂੰ ਮੈਸੇਜ ਆਉਂਦੇ ਰਹਿੰਦੇ ਆ ਕਿ ਪੇਪਰ ਜਿਹੜੇ ਆ ਨੋਰਮਲ ਜਿਹੜੇ ਪੇਪਰ ਕਿੱਥੇ ਕਿੱਥੇ ਨਿਕਲ ਰਹੇ ਆ, ਬਾਰੀ 'ਚ ਪੇਪਰ ਨਿਕਲ ਰਹੇ ਆ ਮਿੱਤਰੋ, ਐਗਰੀਜੈਂਟ ਤੋਂ ਪੇਪਰ ਨਿਕਲ ਰਹੇ ਆ। ਉਸ ਤੋਂ ਬਾਅਦ ਆਪਾਂ ਹੋਰ ਗੱਲ ਕਰੀਏ ਕਿੱਥੇ ਪੇਪਰ ਨਿਕਲ ਰਹੇ ਆ, ਵੈਨੇਸੀਆ 'ਚ ਪੇਪਰ ਨਿਕਲ ਰਿਹਾ, ਵਰੋਨਾ 'ਚ ਪੇਪਰ ਨਿਕਲ ਰਿਹਾ, ਸਾਰੇ ਪਾਸੇ ਤਕਰੀਬਨ ਮਿੱਤਰੋ ਪੇਪਰ ਜਿਹੜੇ ਆ ਉਹ ਨਿਕਲ ਰਹੇ, ਕਿਉਂਕਿ ਜਿਹੜਾ ਕੋਟਾ ਲਿਸਟ ਜਾਰੀ ਕੀਤੀ ਨੂੰ 2-3 ਦਿਨ ਹੋ ਚੁੱਕੇ ਆ, ਹੁਣ ਉਹਨਾਂ ਨੇ ਪੇਪਰ ਕੱਢਣੇ ਵੀ ਸ਼ੁਰੂ ਕਰ ਦਿੱਤੇ ਆ। ਅਤੇ ਜਿਹੜੇ ਵੀਰਾਂ ਭਰਾਵਾਂ ਨੇ ਪੇਪਰ ਭਰੇ ਸੀ ਇਸ ਵਾਰ, ਠੀਕ ਆ, ਅਤੇ ਉਹ ਥੋੜ੍ਹੀ ਜਿਹੀ ਵੇਟ ਹੋਰ ਮੇਰੇ ਵੀਰ ਭਰਾ ਕਰ ਲਓ, ਕਿਉਂਕਿ ਕੋਟੇ 'ਚ ਹੁਣ ਨਾਂ ਆ ਸਕਦਾ ਵਾ, ਤੁਹਾਡੇ ਪੇਪਰ ਜਿਹੜੇ ਆ ਉਹ ਨਿਕਲ ਸਕਦੇ ਆ। ਅਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਕੋਟਾ ਦੱਸਿਆ ਜਾਏ ਕਿੱਥੇ ਕਿੱਥੇ ਕਿੰਨਾ ਕਿੰਨਾ ਕੋਟਾ ਆਇਆ ਇਸ ਵਾਰ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋ ਅਤੇ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਕੋਟੇ ਦਾ ਵੀ ਦੱਸ ਦਾਂਗੇ ਕਿੱਥੇ ਕਿੱਥੇ ਕਿੰਨਾ ਕਿੰਨਾ ਕੋਟਾ ਜਿਹੜਾ ਵਾ ਉਹ ਮਿਲਿਆ ਵਾ, ਠੀਕ ਹੈ। ਜਿਵੇਂ ਇਸ ਵਾਰ ਜਿਹੜਾ ਕੋਟਾ ਮਿਲਿਆ ਵਾ ਆਪਣਾ ਰਿਜੋ ਕਲੱਬ ਨੂੰ ਮਿਲਿਆ 150 ਦਾ ਕੋਟਾ ਮਿਲਿਆ ਵਾ। ਉਸ ਤੋਂ ਬਾਅਦ ਆਪਣੀ ਨਾਪੋਲੀ ਨੂੰ 0 ਕੋਟਾ ਮਿਲਿਆ, ਕਸੇਤਾ ਨੂੰ ਮਿਲਿਆ 250 ਦਾ ਕੋਟਾ ਮਿਲਿਆ ਵਾ। ਇੱਦਾਂ ਮੈਨੂੰ ਤੁਸੀਂ ਪੁੱਛ ਲਿਓ, ਆਪਾਂ ਤੁਹਾਨੂੰ ਅਗਲੀ ਵੀਡੀਓ ਵਿੱਚ ਕਮੈਂਟਾਂ ਦੇ ਜਵਾਬ ਦੇ ਦਾਂਗੇ। ਜਿਹੜੇ ਜਿਹੜੇ ਵੀਰਾਂ ਭਰਾਵਾਂ ਨੇ ਕਮੈਂਟ ਕੀਤੇ ਹੋਣਗੇ, ਜਿੱਥੇ ਜਿੱਥੇ ਦਾ ਕੋਟਾ ਪੁੱਛਿਆ ਹੋਊਗਾ ਜਾਂ ਤੁਹਾਡਾ ਕੋਈ ਹੋਰ ਸਵਾਲ ਹੋਵੇ ਸਾਨੂੰ ਕਮੈਂਟ ਕਰਕੇ ਪੁੱਛੋ ਅਤੇ ਆਪਾਂ ਅਗਲੀ ਵੀਡੀਓ ਕਮੈਂਟਾਂ 'ਤੇ ਹੀ ਬਣਾ ਦਾਂਗੇ। ਅਤੇ ਅਪੁਆਇੰਟਮੈਂਟਾਂ ਜਿਹੜੇ ਵੀਰਾਂ ਭਰਾਵਾਂ ਨੂੰ ਨਹੀਂ ਮਿਲੀਆਂ, ਰੈਫਰੈਂਸ ਨੰਬਰ ਦੇ ਪਿੱਛੇ ਨਾ ਪਾਓ, ਉਹ ਐਵੇਂ ਹੀ ਤੁਹਾਨੂੰ ਗੱਲਾਂ ਵਿੱਚ ਲਾਇਆ ਜਾ ਰਿਹਾ ਜੇ, ਠੀਕ ਹੈ। ਬਸ ਥੋੜ੍ਹੀ ਜਿਹੀ ਵੇਟ ਕਰੋ ਮੇਰੇ ਵੀਰ ਭਰਾ, ਅਪੁਆਇੰਟਮੈਂਟ ਤੁਹਾਨੂੰ ਮਿਲ ਜਾਣਗੀਆਂ। ਬਸ ਜੇਕਰ ਤੁਹਾਨੂੰ ਹੋਰ ਤੁਸੀਂ ਨਹੀਂ ਵੇਟ ਕਰ ਸਕਦੇ, ਰੀ ਅਪਲੋਡ ਕਰ ਦਿਓ ਇੱਕ ਵਾਰ ਫਿਰ ਤੋਂ, ਬਸ ਹੋਰ ਕੁਝ ਨਹੀਂ।
ਤੇ ਇਸ ਵੀਡੀਓ 'ਚ ਸਿਰਫ ਇੰਨਾ ਹੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।